ਕਿੰਨੇ ਸਾਲ ਹੋ ਗਏ ਲਗਾਤਾਰ ਪ੍ਰੈਕਟਿਸ ਕਰਦੇ ਹੁਣ ਤੁਹਾਨੂੰ? ਕਿੰਨੇ ਟੋਟਲ ਕਿੰਨੇ ਇਅਰਸ ਹੋ ਗਏ?
ਭਾਈ, ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਮੈਨੂੰ ਲੱਗਾ ਅਕੈਡਮੀ ਵਿੱਚ ਜਾ ਕੇ 11 ਸਾਲਾਂ ਦਾ ਸੀ ਤੇ ਹੁਣ ਮੈਂ 25 ਦਾ ਆ, 14 ਸਾਲ।
14 ਸਾਲ ਨੋ ਬ੍ਰੇਕ?
ਨੋ ਬ੍ਰੇਕ।
ਕੋਈ ਵਿੱਚੋਂ ਕਦੇ ਕੋਈ ਰਿਕਵਰੀ ਦਾ ਟਾਈਮ ਹੋਵੇ ਜਾਂ ਜਿਵੇਂ ਹੁਣ ਇੰਜਰੀ ਚੱਲ ਰਹੀ ਹੈ ਤਾਂ ਉਹ ਵੱਖਰੀ ਗੱਲ ਹੈ, ਨਹੀਂ ਤਾਂ ਦਿਨ ਰਾਤ ਦੀ ਮਿਹਨਤ ਹੈ ਇਹ।
ਰਾਈਟ ਭਾਜੀ।
ਕਿੰਨੇ ਵਜੇ ਉੱਠਦੇ ਰਹੇ ਹੋ ਸਵੇਰੇ ਜਦੋਂ 11 ਸਾਲ ਦੀ ਉਮਰ ਦੇ ਸੀ?
ਭਾਜੀ, ਉਦੋਂ ਭਾਈ ਅਕੈਡਮੀ ਦਾ ਟਾਈਮ ਹੁੰਦਾ ਸੀ 5:30 ਵਜੇ।
5:30?
5:30 ਤੇ ਸਿਆਲਾਂ 'ਚ, ਸਿਆਲਾਂ 'ਚ ਵੀ, ਧੁੰਦ 'ਚ ਵੀ ਉੱਦਾਂ।
ਸਿਆਲਾਂ 'ਚ ਵੀ, ਠੰਡ 'ਚ ਵੀ, ਧੁੰਦ 'ਚ ਵੀ ਉਵੇਂ ਪ੍ਰੈਕਟਿਸ?
5:30 ਦਾ ਟਾਈਮ ਹੁੰਦਾ ਸੀ, 6:30 7 ਵਜੇ ਤੱਕ, 8 ਵਜੇ ਸਕੂਲ ਜਾਣਾ ਹੁੰਦਾ ਸੀ। ਉਹ ਕਰਕੇ, ਸਕੂਲ ਸਾਰਾ ਕਰਕੇ।
ਕਿਹੜਾ ਹੋਸਟਲ ਕਿਹੜਾ?
ਭਾਈ ਮੇਰਾ ਰਿਹਾ ਆ ਮੋਹਾਲੀ 6 ਫੇਸ 'ਤੇ ਹੁੰਦਾ ਸੀ ਸਾਡਾ, PIS academy ਹੁੰਦੀ, ਮੋਹਾਲੀ ਦੀ ਅਕੈਡਮੀ ਹੁੰਦੀ ਸੀ ਪੰਜਾਬ ਦੀ।
ਜੀ।
ਉਹ ਉੱਥੇ ਮੈਂ 3 ਤੋਂ 4 ਸਾਲ ਲਾਏ। ਫਿਰ 8 ਤੋਂ
ਫਿਰ ਸਕੂਲ ਜਾਣਾ 8 ਵਜੇ, ਮਤਲਬ 5 ਵਜੇ ਜਾਣਾ ਤਾਂ 4 ਵਜੇ ਉੱਠਣਾ ਰੋਜ਼, ਬਿਨਾਂ ਨਾਗਾ।
ਹਾਂ, ਹਾਂਜੀ ਭਾਜੀ, ਇੰਨਾ ਬਿਨਾਂ ਨਾਗਾ, ਕਿਉਂਕਿ ਕੋਚ ਵੀ ਆਉਂਦੇ ਹੁੰਦੇ ਸੀ ਤੇ ਜਾਗਣਾ ਤਾਂ ਪੈਂਦਾ ਹੁੰਦਾ ਸੀ। ਤੇ ਉਹ ਕਰਨਾ, ਫਿਰ ਸਕੂਲੇ ਜਾਣਾ, ਸਕੂਲੇ ਜਾ ਕੇ ਸੌਂ ਜਾਣਾ, ਸਕੂਲੇ ਜਾ ਕੇ ਸੌਂ ਜਾਣਾ ਤੇ ਮੈਡਮਾਂ ਨੇ ਸਾਡੇ ਕੋਚਾਂ ਨੂੰ ਕਹਿਣਾ ਤੁਸੀਂ ਇਹਨਾਂ ਨੂੰ ਛੇਤੀ ਉਠਾ ਦਿੰਦੇ ਆ ਇੱਦਾਂ ਕਰਕੇ, ਬਟ ਟਾਈਮ ਹੀ ਹੁੰਦਾ ਹੁੰਦਾ ਸੀ ਫਿਕਸੇਬਲ। ਸਕੂਲੇ ਜਾ ਕੇ ਸੌਂ ਜਾਣਾ ਤੇ ਚਲੋ, ਤੇ ਸਕੂਲੇ 2 ਵਜੇ ਆਉਣਾ ਆ, ਘੰਟਾ ਕੁ ਸੌਣਾ ਫਿਰ ਤੋਂ, ਤੇ 4 ਕੁ ਵਜੇ ਫਿਰ ਤੋਂ ਟ੍ਰੇਨਿੰਗ, 4 ਤੋਂ 5 6 ਵਜੇ ਤੱਕ।